ਸੀਗੀ। ਹਾਂ ਹਾਂ ਹਾਂ
ਉਹ ਰੋਡ ਇਹੋ ਜਿਹਾ ਹੁੰਦਾ ਸੀ। ਤੇ ਜਿਹੜਾ ਇਹ ਗੁਹਾਟੀ ਹੈ, ਇਹ ਤਾਂ ਮੰਨ ਲਾ ਵੀ ਡਰਾਈਵਰੀ ਜੇ ਕਹੀਏ ਗੱਡੀ ਚਲਾਉਣ ਨੂੰ ਡਰਾਈਵਰ ਦੀ ਜਾਨ ਸੁਖੀ ਤੇ ਢਾਬਿਆਂ ਤੇ ਵਿਆਹ ਵਰਗੇ ਰੰਗ ਜਮੀ, ਜਿਵੇਂ ਹੁਣ ਆਪਣੇ ਵਿਆਹ ਹੁੰਦਾ ਨਾ, ਜਮੀ ਵਿਆਹ ਵਾਲਾ ਕੰਮ, ਕਿਉਂਕਿ ਮੂਹਰੇ ਜੰਗਲ ਹੈ, ਟਾਈਮ ਨਾਲ ਗੱਡੀਆਂ ਨੇ ਜੰਗਲ 'ਚ ਵੀ ਹੋਟਲ ਆਉਂਦੇ ਆਪਣੇ ਪੰਜਾਬੀਆਂ ਦੇ ਆਉਂਦੇ ਆ ਨਾ, ਟਾਈਮ ਨਾਲ ਰੁਕ ਜਾਣਾ।
ਹਾਂ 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 ਅੱਛਾ। ਹਾਂ। ਅੱਛਾ। ਉੱਥੇ ਮੇਲਾ ਹੀ ਲੱਗ ਜਾਂਦਾ ਹੋਣਾ ਹਨਾ।
ਹਾਂ, ਟਾਈਮ ਨਾਲ ਰੁਕ ਜਾਣਾ, ਟਾਈਮ ਨਾਲ ਉਹਨਾਂ ਨੇ ਦਾਰੂ ਲਿਆ ਦੇਣੀ ਆ ਦੇਸੀ, ਅੱਡੋ ਅੱਡੀ ਮੰਡਲੀਆਂ ਬਣਾ ਕੇ ਪੈਗ ਲਾਈ ਜਾਂਦੇ ਬੈਠੇ, ਆਪੋ ਆਪਣੀ ਗੱਡੀਆਂ ਕੋਲੇ ਬਹਿ ਗਿਆ ਕੋਈ, ਕਿਤੇ ਬਹਿ ਗਿਆ ਕੋਈ, ਹਨਾ।
ਹਾਂ ਹਾਂ। ਮੰਜਿਆਂ ਤੇ। ਨਹੀਂ, ਮੰਜਿਆਂ ਤੇ ਬਹਿੰਦੇ ਹੁੰਦੇ ਸੀ?
ਹਾਂ, ਮੰਜਿਆਂ ਤੇ ਛੋਟੇ ਛੋਟੇ ਮੰਜੇ ਆ ਉਹਨਾਂ ਦੇ, ਇੱਕ ਬੰਦੇ ਦੇ ਬਹਿਣ ਨੂੰ, ਇੱਕ ਪੈਂਦਾਲ ਬੈਠਾ, ਇੱਕ ਇੱਧਰ ਬੈਠਾ, ਜੇ ਚਾਰ ਗੱਡੀਆਂ ਦਾ ਮੰਜੇ ਜੋੜ ਦੇ, ਜੋੜ ਕੇ ਹਾਂ ਵੇ ਲਿਆ ਬੋਤਲ, ਲਿਆ ਬੋਤਲ, ਲਿਆ ਬੋਤਲ, ਲਿਖੀ ਚੱਲੀ ਕਰਾ।
ਅੱਛਾ। ਅੱਛਾ। ਹਾਂ। ਅੱਛਾ। ਹਾਂ। ਅੱਛਾ। ਹਾਂ। ਹੂੰ। ਹੂੰ।
ਹਾਂਜੀ, ਤੁਹਾਡੀਆਂ ਦਸ ਹੋ ਗਈਆਂ, ਤੁਹਾਡੀਆਂ ਪੰਜ ਹੋ ਗਈਆਂ। ਸਵੇਰੇ ਚਾਹ ਪੀ ਕੇ ਤੁਰਨ ਲੱਗਿਆਂ ਨੇ ਹਿਸਾਬ ਕਰਨਾ, ਕਿੰਨੇ ਪੈਸੇ ਹੋ ਗਏ ਬਾਊ ਜੀ?
ਅੱਛਾ।
ਹਜ਼ਾਰ ਹੋ ਗਿਆ ਬਾਊ ਜੀ, ਨੌ ਸੌ ਹੋ ਗਿਆ।
ਅੱਛਾ।
ਤੜਕੇ ਪੈਸੇ ਦੇਣੇ, ਜਿਹੜੀ ਹੋਟਲ ਵਾਲੇ ਦੀ ਬੁਕਿੰਗ ਸੀ ਅੱਧੀ ਤਾਂ ਸਾਨੂੰ ਪਤਾ ਹੁੰਦਾ ਵੀ ਸੇਲ ਕਿੰਨੀ ਹੋ ਗਈ ਇਹਦੀ, ਕਿਉਂਕਿ ਅੱਧੀ ਸੇਲ ਤਾਂ ਉਹਦੀ ਤੜਕੇ ਇਕੱਠੀ ਬਣਾਉਣੀ ਹੁੰਦੀ ਸੀਗੀ ਟਰੱਕਾਂ ਵਾਲਿਆਂ ਨੇ, ਹਨਾ।
ਅੱਛਾ। ਹਾਂ ਹਾਂ ਹਾਂ।
ਸਾਨੂੰ ਪਤਾ ਹੁੰਦਾ ਸੀ ਪੰਦਰਾਂ ਹਜ਼ਾਰ ਸੋਲਾਂ ਹਜ਼ਾਰ ਫੜਾ ਚੱਲੇ ਇਹਨੂੰ।
ਉਹ ਗੱਡੀਆਂ ਕਿੰਨੀਆਂ ਖੜੀਆਂ ਢਾਬੇ ਤੇ?
ਹਾਂ, ਤੇ
ਹਾਂ। ਸ਼ਾਮ ਨੂੰ ਕਿੰਨੇ ਵਜੇ ਬੰਦ ਕਰ ਦਿੰਦੇ ਸੀ ਗੱਡੀਆਂ ਉੱਥੇ?
ਛੇ ਵਜੇ ਜੀ।
ਛੇ ਵਜੇ ਬਸ?
ਬਿਲਕੁਲ ਜੀ। ਜੇ ਉਹ ਦਿਨ ਛਿਪਦੇ ਨਾਲ ਗੱਡੀ ਨਹੀਂ ਸੜਕ ਤੇ ਚੜ੍ਹਦੀ ਸੀ।
ਦਿਨ ਛਿਪਦੇ ਨਹੀਂ?
ਜੰਗਲ ਇੰਨੇ ਖਤਰਨਾਕ ਸੀ, ਹੰਸੀ ਮਾਰਾ, ਕੁਕੜਾ ਝਾੜ, ਕੁਕੜਾ ਝਾੜ ਜੰਗਲ ਮਿਲਟਰੀ ਨੇ ਅੱਗ ਲਾ ਕੇ ਸਾੜਿਆ।
ਹਾਂ। ਅੱਛਾ।
ਠੀਕ ਹੈ, ਉੱਥੇ ਨਾ ਆਦੀਵਾਸੀ ਰਹਿੰਦੇ ਸੀ।
ਹੂੰ। ਕੁਕੜਾ ਝਾੜ ਦਾ ਜੰਗਲ ਸੁਣਿਆ ਮੈਂ, ਦੱਸਦੇ ਬਹੁਤ ਖਤਰਨਾਕ ਸੀਗਾ।
ਖਤਰਨਾਕ ਕੀ, ਉੱਥੇ ਆਪਣਾ ਅੱਧਾ ਪੰਜਾਬ ਦਾ ਡਰਾਈਵਰ ਟਾਇਰ ਪਾ ਪਾ ਗਲਾਂ 'ਚ ਸਾੜਿਆ ਜੀ।
ਓਏ ਹੋਏ।
ਠੀਕ ਹੈ, ਅੱਜ ਵੀ ਹਾੜ ਬੋਲਦੇ ਆ, ਅੱਜ ਵੀ ਉਹਨਾਂ ਦੀ ਕਸਰ ਹੁੰਦੀ ਆ ਲੋਕਾਂ ਨੂੰ, ਜਿਹੜੇ ਡਰਾਈਵਰ ਮਚਾਏ ਵੇ ਆ ਨਾ, ਉਹ ਅੱਜ ਵੀ ਗੱਡੀਆਂ ਵਾਲਿਆਂ ਦੇ ਅੰਦਰ ਹੀ ਬੋਲਦੇ ਆ, ਡਰਾਈਵਰਾਂ ਟਰੱਕਾਂ ਵਾਲੇ 'ਚ ਆ ਜਾਂਦੇ ਆ।
ਹੂੰ। ਅੱਛਾ। ਹਾਂ। ਇਹ ਬਾਈ ਜਿਹੜਾ ਹਾੜ ਬੋਲਦਾ ਹੁੰਦਾ, ਅੱਗੇ ਵੀ ਕਹਿੰਦੇ ਹੁੰਦੇ ਖੇਤਾਂ 'ਚ ਹਾੜ ਬੋਲਦਾ, ਇਹ ਕੀ ਹੁੰਦਾ?
ਹਾੜ ਬੋਲਦਾ, ਜਿਵੇਂ ਮੰਨ ਲਾ ਜਦੋਂ ਆਪਣਾ ਲੜਾਈ ਲੱਗੀ ਸੀ, ਵੰਡ ਹੋਈ ਸੀ, ਉਦੋਂ ਮਾਰੇ ਸੀ ਲੋਕ, ਵੱਢਾ ਟੁੱਕੀ ਹੋਈ ਸੀ ਬਹੁਤ ਭੈੜੀ ਬਾਬਾ।
ਹਾਂ। ਅੱਛਾ।
ਹੁਣ ਐ ਸੌਖਾ ਤਾਂ ਕੋਈ ਮਰਦਾ ਨਹੀਂ ਵਿਚਾਰਾ।
ਹਾਂ।
ਪਹਿਲਾਂ ਉਹ ਭੱਜਦਾ ਸੀ, ਭੱਜਦਾ ਸੀ, ਭੱਜਦਾ ਜਦੋਂ ਸੀਗਾ ਤੇ ਫਿਰ ਉਹਨੂੰ ਲੱਗਦੀ ਸੀ ਪਿਆਸ।
ਤੜਫ ਤੜਫ ਕੇ ਮਰਦੇ ਸੀ ਨਾ। ਅੱਛਾ। ਹੂੰ।
ਜਦੋਂ ਪਿਆਸ ਲੱਗਦੀ ਸੀ ਫਿਰ ਉਹਨੂੰ ਪਾਣੀ ਮੰਗਦਾ ਸੀ ਉਹ, ਪਾਣੀ ਪਾਣੀ ਪਾਣੀ।
ਹੂੰ। ਹੂੰ।
ਹੁਣ ਜਿਹੜਾ ਦੁਸ਼ਮਣ ਹੈ, ਜਿਹਨੇ ਮਾਰਨਾ ਧਿਆ ਲਿਆ, ਮੈਥ ਲਿਆ, ਤੇ ਉਹ ਹੁਣ ਪਾਣੀ ਥੋੜਾ ਪਿਆਉਂਦਾ ਬਈ।
ਹੂੰ। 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 ਹਾਂ।
ਫਿਰ ਉਹ ਮਤਲਬ ਕਿ ਜਿਹੜੀ ਉਹਦੀ ਆਤਮਾ, ਉਹਦੀ ਰੂਹ ਆ, ਉਹ ਤੋਂ ਪਾਣੀ ਮੰਗਦੀ ਸੀ, ਉਹਨੂੰ ਕਹਿੰਦੇ ਸੀ ਹਾੜ ਬੋਲਦਾ।
ਅੱਛਾ। ਨਹੀਂ, ਉਹ ਆਵਾਜ਼ਾਂ ਆਉਂਦੀਆਂ ਸੀ ਯਾਰ।
ਆਵਾਜ਼ਾਂ ਆਉਂਦੀਆਂ ਸੀ ਉਹ ਵੀ ਸਾਡੇ ਖੇਤ ਆਉਂਦੀਆਂ ਹੁੰਦੀਆਂ ਸੀ, ਤੇ ਸਾਡੇ ਤਾਏ ਨੇ ਟਰੈਕਟਰ ਚਲਾਉਣਾ ਹਾਲ ਉੱਤੋਂ ਦੀ ਉੱਥੇ, ਫਿਰ ਬੰਦ ਹੋ ਜਾਂਦਾ ਸੀ ਛੇ ਛੇ ਮਹੀਨੇ, ਸਾਲ ਸਾਲ ਬੋਲਦਾ ਨਹੀਂ ਸੀ ਉਹ।
ਅੱਛਾ। ਅੱਛਾ।
ਠੀਕ ਹੈ, ਤੇ ਕਿਉਂਕਿ ਉਦੋਂ ਨਾ ਤਾਂ ਦੇਖ ਮੁਸਲਮਾਨਾਂ ਨੇ ਸਿੱਖ ਮਾਰੇ ਆ, ਨਾ ਸਿੱਖਾਂ ਨੇ ਮੁਸਲਮਾਨ ਮਾਰੇ ਆ ਬਾਈ।
ਹਾਂ। ਹਾਂ। ਹਾਂ।
ਉਹ ਸੀਗੇ ਸ਼ੈਤਾਨ ਲੋਕ, ਲੁਟੇਰੇ ਲੋਕ, ਜਿਨ੍ਹਾਂ ਨੇ ਇਹ ਕੰਮ ਸ਼ੁਰੂ ਕੀਤਾ।
ਹਾਂ। ਹਾਂ, ਪਿੰਡਾਂ ਪਿੰਡ ਹੋ ਗਿਆ ਸ਼ੁਰੂ ਹਨਾ।
ਹਾਂ, ਜਿਵੇਂ ਮੰਨ ਲਓ ਹੁਣ ਸਿਆਸਤ ਅੱਜ ਵੀ ਕਿੰਨੇ ਤਕੜੇ ਲੈਵਲ ਤੇ ਕੰਮ ਕਰ ਰਹੀ ਹੈ, ਠੀਕ ਹੈ, ਉਦੋਂ ਵੀ ਇਹ ਸਿਆਸਤੀ ਕੰਮ ਕਰਦੀ ਸੀ।
ਹੂੰ। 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 ਹੂੰ।
ਉਹ ਫਿਰ ਆਪ ਹੂੰ
ਹੁਣ ਆਪਾਂ ਕਹਿ ਦਿੰਦੇ ਆ ਵੀ ਅਸੀਂ ਆਏ ਆ ਜੀ, ਸਿੱਖਾਂ ਨੇ ਐਂ ਕਰਤਾ, ਫਲਾਨਾ ਐਂ ਕਰਤਾ।
ਹੂੰ ਹਾਂ
ਹੁਣ ਅਸੀਂ ਕੀ ਕਰਤਾ ਯਾਰ? ਸਾਡੇ ਭੇਸ ਦੇ ਵਿੱਚ ਨਾਗਪੁਰ ਕਿੰਨੇ ਸਰਦਾਰ ਬਣੀ ਜਾਂਦੇ ਆ ਯਾਰ ਜਾਲੀ।
ਹਾਂ ਹਾਂ। ਬਾਬਾ ਕੁਕੜਾ ਝਾੜ ਦੀ ਜੰਗਲ ਦੀ ਗੱਲ ਸੁਣਾਓ ਡਰਾਈਵਰੀ ਦੀ।
ਉੱਥੇ ਤੈਨੂੰ ਲੈ ਕੇ ਚੱਲਦਾ, ਪਰ ਉਹ ਇਲਜ਼ਾਮ ਸਾਡੇ ਤੇ ਆਉਣਾ ਨਾ ਜਦੋਂ ਉਹਨਾਂ ਨੇ ਕੁਛ ਕਰਿਆ ਵੀ ਪੱਗ ਵਾਲੇ ਨੇ ਕਰਤਾ, ਠੀਕ ਹੈ ਨਾ।
ਹਾਂ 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 ਹਾਂ
ਇਸ ਕਰਕੇ ਮੈਂ ਉਹੀ ਗੱਲਾਂ ਕਰਦਾ ਹੁੰਦਾ ਬਈ ਜਿਹੜਾ ਕੁਕੜਾ ਝਾੜ ਜੰਗਲ ਆ ਜਾਂ ਹੰਸੀ ਮਾਰਾ ਜੰਗਲ ਆ, ਉਹ ਇੰਨਾ ਕੁ ਖਤਰਨਾਕ ਜੰਗਲ ਸੀ ਨਾ, ਉੱਥੇ ਤੀਰ ਵੀ ਮਾਰਦੇ ਸੀ ਬੱਬਾ।
ਹਾਂ ਹਾਂ
ਤੀਰ ਚਲਾਇਆ ਜਾਂਦਾ ਸੀ ਸਾਈਕਲ ਦੀ ਟਿਊਬ ਦੇ ਨਾਲ।
ਹਾਂ
ਸਾਈਕਲ ਦੀ ਟਿਊਬ ਕਿੰਨੀ ਤਕੜੀ ਹੁੰਦੀ ਹੈ, ਕਿੰਨੀ ਮਜ਼ਬੂਤ ਹੁੰਦੀ ਹੈ।
ਹਾਂ। ਅੱਛਾ, ਉਹਦੇ ਨਾਲ ਚਲਾਉਂਦੇ ਸੀ।
ਇੱਕ ਪਾਸਿਓਂ ਦਰਖਤ ਨਾਲ ਪਾਇਆ ਜਾਂਦਾ ਸੀ, ਇੱਕ ਪਾਸੇ ਦੂਜੇ ਪਾਸੇ ਬੰਨ ਕੇ ਫਿਰ ਤੀਰ ਨੂੰ ਐਂ ਖਿੱਚਿਆ ਜਾਂਦਾ ਸੀ ਐਂ ਪੂਰੇ ਜ਼ੋਰ ਨਾਲ, ਫਿਰ ਐਂ ਨਿਸ਼ਾਨਾ ਸਿੰਨ ਕੇ ਐਂ ਛੱਡਣਾ ਉਹਨਾਂ, ਫਿਰ ਉਹ ਲੋਹੇ ਦੇ ਵੀ ਵਿੱਚ ਦੀ ਲੰਘ ਜਾਂਦਾ ਸੀ।
ਹਾਂ। ਅੱਛਾ। ਅੱਛਾ। ਠੀਕ ਆ।
ਉਹਨੂੰ ਜ਼ਹਿਰ ਦੀ ਪਾਣ ਦਿੱਤੀ ਹੁੰਦੀ ਸੀ, ਜੇ ਮਾੜਾ ਜਿਹਾ ਵੀ ਲੱਗ ਗਿਆ ਬੰਦਾ ਬਚਣ ਦੀ ਸੰਭਾਵਨਾ ਨਹੀਂ ਸੀ।
ਅੱਛਾ।
ਮੇਰੀ ਗੱਡੀ 'ਚ ਵੱਜਿਆ ਸੀਗਾ ਮੂਹਰੇ ਲਾਈਟ ਤੋਂ ਤਾਂ, ਤੇ ਅੰਦਰ ਪੈਡਲਾਂ ਕੋਲੇ ਆ ਨਿਕਲਿਆ ਸੀ ਬਾਈ।
ਅੱਛਾ। ਚਾਦਰ ਦੇ ਵਿੱਚ ਦੀ?
ਵਿੱਚ ਦੋ ਚਾਦਰਾਂ ਹੁੰਦੀਆਂ, ਦੋਨਾਂ ਦੇ ਵਿੱਚ ਦੀ ਨਿਕਲਿਆ ਆ।
ਹਾਂ। ਠੀਕ ਆ।
ਉਹ ਵੱਢ ਕੇ ਬਿਲਡਿੰਗ ਨਾਲ ਕੱਢਿਆ ਗਿਆ।
ਅੱਛਾ।
ਤੇ ਜੇ ਉਹ ਬੰਦੇ ਦੇ ਵਿੱਚ ਦੀ ਛੱਡਤਾ, ਉਹ ਤਾਂ ਬਾਈ ਸ਼ਰਕ ਦੇ ਲੰਘ ਜੂ ਬਾਈ।
ਹਾਂ, ਨਹੀਂ ਉਹਦੇ ਮਗਰ ਜਿਹੜੀ ਰਾੜ ਹੁੰਦੀ ਉਹ ਕਾਹਦੀ ਸੀਗੀ?
ਉਹ ਵੀ ਲੋਹੇ ਦੀ ਹੁੰਦੀ ਹੈ।
ਅੱਛਾ, ਮੈਂ ਕਿਹਾ ਕਿਤੇ ਕੱਲੀ ਮੁਖੀ ਹੁੰਦੀ।
ਉਹਨੂੰ ਪਾਣ ਦਿੰਦੇ ਆ ਜ਼ਹਿਰ ਦੀ, ਫੇਰ ਚੜਾਉਂਦੇ ਆ ਉਹਨੂੰ।
ਅੱਛਾ। ਹੂੰ।
ਗੋਪੀਆ ਸੁਣਿਆ? ਗੋਪੀਆ ਅੱਜ ਕੱਲ ਕਿਸੇ ਨੇ ਨਹੀਂ ਸੁਣਿਆ।
ਨਹੀਂ ਸੁਣਿਆ। ਹਾਂ
ਗੋਪੀਆ ਹੁੰਦਾ ਜਿਵੇਂ ਪਸ਼ੂਆਂ ਦੀ ਛਿੱਕਲੀ ਨਹੀਂ ਹੁੰਦੀ, ਬਲਦਾਂ ਦੀ ਛਿੱਕਲੀ, ਹੁਣ ਛਿੱਕਲੀ ਵੀ ਨਹੀਂ ਪਤਾ ਅੱਜ ਕੱਲ ਬੱਚਿਆਂ ਨੂੰ।
ਹਾਂ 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 ਹਾਂ, ਛਿੱਕਲੀ ਦਾ ਨਹੀਂ ਪਤਾ।
ਛਿੱਕਲੀ ਹੁੰਦੀ ਸੀ ਬਲਦਾਂ ਦੇ ਮੂੰਹ ਤੇ ਚੜਾਈ ਜਾਂਦੀ ਸੀ ਜਾਂ ਜਾਨਵਰ ਦੇ ਮੂੰਹ ਤੇ, ਆਪਾਂ ਕਹਿੰਦੇ ਛਿੱਕਲੀ ਚੜਾ ਦਿਓ ਵੀ ਇਹ ਮੂੰਹ ਮਾਰਦਾ, ਕੱਟੇ ਬੱਚੇ ਦੇ ਛਿੱਕਲੀ ਚੜਾਉਂਦੇ ਦੁੱਧ ਨਾ ਚੁੰਗ ਜੇ, ਹਨਾ।
ਹਾਂ, ਕਟਰੂ ਦੇ ਵੀ ਦੁੱਧ ਨਾ ਚੁੰਗ ਜੇ। ਹਾਂ ਹਾਂ।
ਉਹ ਛਿੱਕਲੀ ਵਾਂਗੂ ਬਣੀ ਹੁੰਦੀ ਆ, ਉਹਦੇ ਐਂ ਦੋ ਤਣੀਆਂ ਲੱਗੀਆਂ ਹੁੰਦੀਆਂ, ਛਿੱਕਲੀ ਦੇ ਵਿੱਚ ਬੱਟਾ ਰੱਖਣਾ ਤੇ ਉਹਨੂੰ ਐਂ ਘਕਾਉਣਾ, ਐਂ ਘਕਾ ਕੇ ਉਹਦਾ ਇੱਕ ਲੜ ਕੱਢਣਾ।
ਅੱਛਾ। ਹਾਂ। ਅੱਛਾ।
ਉਹ ਬੱਟਾ ਇੰਨੀ ਕੁ ਦੂਰ ਜਾਂਦਾ ਤੁਸੀਂ ਸੋਚ ਵੀ ਨਹੀਂ ਸਕਦੇ। ਜਿਹੜਾ ਗੋਪੀਆ ਚਲਾਉਣ ਜਾਣਦਾ ਉਹ ਐਡਾ ਕੁ ਨਿਸ਼ਾਨਤੀ ਹੁੰਦਾ ਸੀ, ਉਹਦੇ ਕੋਲੇ ਰਫਲ ਵਾਲਾ ਵੀ ਨੇੜੇ ਨਹੀਂ ਲੱਗਦਾ ਸੀ।
ਅੱਛਾ, ਉਹਨੂੰ ਗੋਪੀਆ ਕਹਿੰਦੇ ਸੀ।
ਉਹਨੂੰ ਕਹਿੰਦੇ ਨੇ ਗੋਪੀਏ ਦਾ ਮਾਹਰ ਹੈ ਇਹ।
ਠੀਕ ਹੈ।
ਠੀਕ ਹੈ, ਮੈਂ ਅੱਜ ਵੀ ਗੋਪੀਆ ਚਲਾਉਣ ਵਾਲੇ ਬੰਦੇ ਰਾਜਸਥਾਨ 'ਚ ਦੇਖੇ ਆ।
ਉਹਦੇ ਚ ਭਾਵੇਂ ਪੱਥਰ ਪਾ ਲਓ, ਕੁਛ ਪਾ ਲਓ, ਹਨਾ।
ਉਹ ਤੁਹਾਡੀ ਇੱਛਾ, ਉਦੋਂ ਤਾਂ ਉਹ ਕੱਚ ਵਗੈਰਾ ਪਾ ਕੇ ਬੰਬ ਵਾਂਗੂ ਬਣਾ ਕੇ ਛੱਡਦੇ ਸੀ ਨਾ ਦੂਜੇ ਟਾਈਮਾਂ 'ਚ ਤਾਂ।
ਅੱਛਾ। ਅੱਛਾ।
ਹੁਣ ਨਹੀਂ, ਹੁਣ ਮਤਲਬ ਕਿ ਉਹ ਛੱਡਦੇ ਆ ਜਿਵੇਂ ਪੱਥਰ ਪੁੱਥਰ, ਪਰ ਪੱਥਰ ਵੀ ਜਿਹਦੇ ਵੱਜਿਆ ਗਾ ਉਹ ਆਪਦੀ ਮਾਂ ਨੂੰ ਨਹੀਂ ਜੰਮਿਆ ਬਈ, ਖਤਮ ਬਸ।
ਅੱਛਾ।
ਤੇ ਜਿਹੜੇ ਰੋਡ ਸੀਗੇ ਉਦੋਂ, ਰੋਡ ਸੀਗੇ ਪੂਰੇ ਪੂਰੇ ਸਿੰਗਲ ਰੋਡ।
ਹਾਂ। ਅੱਛਾ, ਸਿੰਗਲ ਰੋਡ।
ਅਸੀਂ ਢਾਬਿਆਂ ਤੇ ਖੜਨਾ, ਗਾਣੇ ਚੱਲੀ ਜਾਂਦੇ ਆ, ਆਪਦੇ ਟਰੱਕ ਵਾਲੇ ਦੇ ਚੱਲੀ ਜਾਂਦੇ ਆ।
ਹਾਂ।
ਲੜਾਈਆਂ ਬਹੁਤ ਹੁੰਦੀਆਂ ਸੀ ਟਰੱਕਾਂ ਵਾਲਿਆਂ ਦੀਆਂ, ਬਹੁਤ ਜ਼ਿਆਦਾ ਆਪਸ ਵਿੱਚ, ਕਿਉਂਕਿ ਗਰੁੱਪ ਬਣੇ ਹੁੰਦੇ ਸੀ, ਪੰਜ ਗੱਡੀਆਂ ਸਾਡੀਆਂ, ਪੰਜ ਉਧਰ ਹੋਰ ਪਾਸੇ ਮਾਝੇ ਵਾਲਿਆਂ ਦੀਆਂ ਖੜੀਆਂ, ਪੰਜ ਦਬਾਬੇ ਵਾਲਿਆਂ ਦੀਆਂ ਖੜੀਆਂ।
ਅੱਛਾ। ਅੱਛਾ। ਅੱਛਾ।
ਇਹਨਾਂ 'ਚ ਜਰੈਂਦ ਇੰਨੀ ਕੁ ਘੱਟ ਗਈ, ਸਾਡੇ ਬੰਦਿਆਂ ਦੀ ਸੋਚ ਇੰਨੀ ਕੁ ਡਾਊਨ ਹੋ ਗਈ ਸੀ ਉਦੋਂ।
ਹਾਂ।
ਖੜੇ ਖੜੇ ਜੇ ਇੱਕ ਦਾ ਲਾਇਆ ਬੈ ਕਲਕੱਤਿਓਂ ਪੱਖੀ ਲਿਆ ਦੇ ਵੇ ਝੱਲੂਗੀ ਸਾਰੀ ਰਾਤ, ਮਾਮਾ ਸਦੀਕ ਚੱਲੀ ਜਾਂਦਾ, ਦੂਜੇ ਦਾ ਚਮਕੀਲਾ ਚੱਲੀ ਜਾਂਦਾ, ਤੀਜੇ ਦਾ ਚੱਲਦਾ ਹੁੰਦਾ ਕਰਤਾਰ ਰਮਲਾ ਜਾਂ ਦੀਦਾਰ ਸੰਧੂ, ਜਾਂ ਫਿਰ ਬਾਈ ਨੂੰ ਲਾਉਂਦੇ ਹੁੰਦੇ ਸੀ ਮੇਰੇ ਚਾਚੇ ਨੂੰ, ਸੰਦੀਲੇ ਨੂੰ, ਹਨਾ।
ਹਾਂ। ਹਾਂ। ਅੱਛਾ। ਹਾਂ।
ਉਹ ਬਾਹਲਾ ਚੱਲਦਾ ਹੁੰਦਾ ਸੀ, ਉਵੇਂ ਮੇਲੇ 'ਚ ਆ ਜੀ ਬੰਗਾ ਚੜਾਉਣ, ਉਹ ਕਹਿੰਦਾ ਜਾਵਲਾ ਜਾਵਲਾ ਚਾਚਾ ਆਊਗੀ, ਕਹਿੰਦਾ ਜੇ ਨਾ ਆਈ, ਕਹਿੰਦਾ ਜੇ ਨਾ ਆਈ ਉਹਦੇ ਘਰ ਦੇ ਤੋਂ ਡਾਂਗਾ ਲੈ ਕੇ ਤੈਨੂੰ ਕੁੱਟਣ ਆਉਣਗੇ।
ਹਾਂ। ਹਾਂ। ਅੱਛਾ। ਹਾਂ। ਹਾਂ।
ਹਨਾ, ਜਾਂ ਫਿਰ ਉਹ ਚੱਲਦੇ ਹੁੰਦੇ ਸੀ ਜ਼ਿਆਦੇ।
ਹੂੰ।
ਉਹਨਾਂ ਨੇ ਕਹਿਣਾ ਆਵਾਜ਼ ਘੱਟ ਕਰ, ਸਾਡਾ ਚੱਲੀ ਜਾਂਦਾ।
ਅੱਛਾ। ਹਾਂ ਹਾਂ
ਹੁਣ ਪੈਗ ਲੱਗੇ ਚ ਬਾਈ ਸਾਰੇ ਹੀ ਪਟਿਆਲੇ ਵਾਲੇ ਰਾਜੇ ਹੁੰਦੇ ਆ, ਕਿਹੜਾ ਸੁਣਦਾ ਕਿਸੇ ਦੀ?
ਹਾਂ।
ਐ ਤੂੰ ਘੱਟ ਕਰਾ ਕੇ ਦਿਖਾ, ਬਸ ਉਹਦੀ ਪਤਾ ਲੱਗਦੇ ਫੱਟੇ ਚੱਲ ਪੈਂਦੇ।
ਅੱਛਾ ਅੱਛਾ।
ਹਾਂ, ਮੈਂ ਕਹਿੰਦਾ ਥੋੜੀ ਜਿਹੀ ਗੱਲ ਪਿੱਛੇ ਅਸੀਂ ਨਾ ਕਸ਼ਮੀਰੇ ਭਾਊ ਦਾ ਹੋਟਲ ਹੁੰਦਾ ਸੀ, ਉੱਥੇ ਖੜਦੇ ਹੁੰਦੇ ਜੰਗਲ 'ਚ, ਤੇ ਹਾਂਸੀ ਮਾਰੇ ਪਾਰ ਕਰਨ ਸਾਰੀ ਜੰਗਲ ਤੋਂ ਬਾਹਰਲੇ ਪਾਸੇ ਜੰਗਲ ਦਾ ਏਰੀਆ ਹੀ ਜਾਣੀ ਉਹ ਵੀ।
ਬਸ ਗਾਣਿਆਂ ਪਿੱਛੇ। ਹੂੰ। ਅੱਛਾ ਅੱਛਾ। ਹੂੰ।
ਅਸੀਂ ਉੱਥੇ ਉਹਦੇ ਕੋਲੇ ਖੜਦੇ ਹੁੰਦੇ ਸੀਗੇ। ਤੇ ਜਿਹੜੇ ਭਾਊ ਸੀ, ਡੀਜ਼ਲ ਸੀ, ਕਈ ਸੀ ਢਾਬੇ ਵਾਲੇ, ਦੋ ਦੋ ਤਿੰਨ ਤਿੰਨ ਵਿਆਹ ਕਰਾਏ ਹੋਏ ਸੀ ਇਹਨਾਂ ਦੇ ਉੱਥੇ ਹੀ, ਤੇ ਉੱਥੇ ਹੀ ਰਹਿੰਦੇ ਸੀ।
ਅੱਛਾ ਅੱਛਾ
ਉੱਥੋਂ ਨਾਲੇ ਜਿਹੜਾ ਨਹੀਂ ਵਿਆਹ ਹੁੰਦਾ ਸੀ ਡਰਾਈਵਰ ਦਾ, ਉੱਥੇ ਹੀ ਸੌਦਾ ਕਰਾ ਦਿੰਦੇ ਸੀ ਇਹ।
ਅੱਛਾ।
ਉੱਥੇ ਹੀ ਦਸ ਵੀਹ ਹਜ਼ਾਰ ਦੀ ਜਨਾਨੀ ਮੁੱਲ ਲੈ ਦਿੰਦੇ ਸੀ ਵੀ ਲੈ ਜਾ ਵੀ ਕਿਹੜੀ ਲੈ ਜਾਣੀ ਆ।
ਠੀਕ ਹੈ। ਆਹੋ, ਲਿਆਉਂਦੇ ਹੁੰਦੇ ਸੀਗੇ।
ਜਿਹੜੀਆਂ ਫੀਨੇ ਜਿਹੇ ਨੱਕ ਵਾਲੀਆਂ ਸਾਰੀਆਂ ਉੱਥੋਂ ਆਈਆਂ ਹੋਈਆਂ ਇਹ, ਜਿਹੜੀਆਂ ਕਹਿੰਦੇ ਹੁੰਦੇ ਮੇਰਾ ਮੁੰਡਾ ਤਾਂ ਬਾਹਲਾ ਹੈਲਪ ਕਰਦੀ ਹੈਗੀ, ਕੁੜੀ ਤਾਂ ਸਿਆਣਾ ਹੈਗਾ, ਇਹ ਸਭ ਉੱਥੋਂ ਆਈਆਂ ਹੋਈਆਂ।
ਅੱਛਾ ਅੱਛਾ। ਫੀਨੇ ਨੱਕ ਵਾਲੀਆਂ, ਅਸਾਮ ਵਾਲੀਆਂ ਹੈਂ।
ਹਾਂ, ਤੇ ਭਾਈ ਚਲੋ ਅਸੀਂ ਆਏ, ਅਸੀਂ ਪੈਗ ਲਾਈ ਜਾਂਦੇ ਹਾਂ। ਰਣਜੀਤ ਹੁੰਦਾ ਸੀ ਟਰੋਲੀ ਦਾ, ਤੇ ਰਣਜੀਤ ਬਾਈ ਦੀ ਬੱਸ ਚਲਾਉਣ ਲੱਗ ਗਿਆ ਸੀ, ਹੁਣ ਮੈਨੂੰ ਮਿਲਿਆ ਨੀਗਾ।
ਹਾਂ ਹਾਂ।
ਤੇ ਰਣਜੀਤ ਦਾ ਵੀ ਸੁੱਖ ਨਾਲ ਕੱਦ ਮੇਰੇ ਵਰਗਾ।
ਅੱਛਾ।
ਤੇ ਰਣਜੀਤ ਮੈਨੂੰ ਕਹਿੰਦਾ ਵੀ ਇਹਨਾਂ ਦੀ ਆਪਣੇ ਨਾਲ ਬਣਦੀ ਨਹੀਂ, ਸਿੰਧੂ ਵਰਗੇ ਹੁੰਦੇ, ਭਾਊ ਵਰਗੇ।
ਹਾਂ
ਮੈਂ ਕਿਹਾ ਫੇਰ ਕੀ ਆ ਜੇ ਨਹੀਂ ਬਣਦੀ ਤਾਂ, ਤੇ ਵੇਖੀ ਜਾਊ।
ਹੂੰ
ਮੈਂ ਕਿਹਾ, ਕਹਿੰਦਾ ਬੰਦੇ ਬਾਹਲੇ ਆ ਇਹ।
ਹੂੰ। ਅੱਛਾ।
ਅਸੀਂ ਵੀ ਚਾਰ ਪੰਜ ਜਾਣੇ, ਸਾਡੀਆਂ ਵੀ ਦੋ ਗੱਡੀਆਂ ਤਿੰਨ, ਤੇ ਬਈ ਉਹ ਵੀ ਪੈਗ ਲਾਈ ਜਾਣ, ਅਸੀਂ ਵੀ ਪੈਗ ਲਾਈ ਜਾਈਏ, ਸਾਹਮਣੇ ਬੈਠੇ ਹਨਾ।
ਹੂੰ ਹੂੰ।
ਉਹ ਲੜ ਪਏ, ਗਾਲੋ ਗਾਲੀ ਹੋ ਪਈ ਜਾਣੀ ਐ ਵਿੱਚ ਦੀ ਨਹੀਂ ਤਰਕਾਂ ਹੀ ਮਾਰਦੇ ਹੁੰਦੇ।
ਅੱਛਾ। ਮੈਂ ਸਮਝ ਗਿਆ।
ਇਧਰੋਂ ਇਹਨੇ ਰਣਜੀਤ ਨੇ ਕੱਢਤੀ ਸਾਡੇ ਵਾਲੇ ਨੇ, ਉਧਰੋਂ ਜਿਹੜਾ ਛਿੰਦਾ ਸੀਗਾ ਭਾਊ, ਉਹ ਭਾਈ ਬੋਤਲ ਭੰਨ ਲਈ ਉਹਨੇ।
ਹੂੰ ਹੂੰ। ਅੱਛਾ।
ਬੋਤਲ ਭੰਨ ਕੇ ਮਾਰਨ ਆ ਗਿਆ ਬੋਤਲ, ਢਿੱਡ ਵੱਜਦੀ ਕੱਢ ਦੂੰ।
ਹਾਂ। ਅੱਛਾ।
ਤੇ ਹੁਣ ਰਣਜੀਤ ਦਾ ਵੀ ਕੱਦ ਮੇਰੇ ਜਿੱਡਾ ਹੀ ਬਾਈ, ਉਹਨੇ ਗਲ ਚੜਾ ਲਿਆ ਹੱਥ।
ਹਾਂ
ਹੁਣ ਛਿੰਦਾ ਸੀ ਮਧਰਾ, ਬੋਤਲ ਦਾ ਉੱਥੇ ਪਹੁੰਚੇ ਨਾ ਉਹੀ ਆਏ ਕਰੀ ਜਾਵੇ।
ਹਾਂ। ਅੱਛਾ।
ਹੁਣ ਦੋ ਤਿੰਨ ਵਾਰੇ ਠੱਪੜੇ, ਉਹ ਭੱਜਿਆ, ਉਹਦੇ ਨਾਲ ਦੇ ਨਹੀਂ ਉੱਠੇ, ਭੱਜਿਆ।
ਹਾਂ। ਅੱਛਾ। ਹਾਂ
ਮੈਂ ਕਿਹਾ ਫੱਟੇ ਚੱਕ ਲਓ, ਫੱਟੇ ਚੱਕ ਲਓ, ਮੈਂ ਕਿਹਾ ਸੰਦ ਲੈ ਕੇ ਆਊਗਾ।
ਹਾਂ।
ਜਾ ਕੇ ਪੈਗ ਲਾਉਣ ਲੱਗ ਗਿਆ।
ਅੱਛਾ।
ਮੈਂ ਕਿਹਾ ਹੁਣ ਢਾਲੋ ਡਰ ਕੇ।
ਹਾਂ।
ਅਸੀਂ ਮੈਂ ਤੇ ਰਣਜੀਤ ਨੇ ਫੱਟਾ ਲੈ ਲਿਆ, ਦੇ ਤੇਰੇ ਦੀ ਲੈ ਤੇਰੇ ਦੀ ਦੇ ਤੇਰੇ ਦੀ ਲੈ ਤੇਰੇ ਦੀ, ਬਾਬਾ ਫੈਂਟ ਤੇ ਵੱਜੂਗਾ ਸੀ ਚੋਣ ਲਾਂਦੇ ਟੱਪ ਵਾਂਗੂ, ਤੈਨੂੰ ਸੁਣਾਉਂਗਾ ਵੀ ਗੱਲਾਂ।
ਜੇ ਕੋਈ ਸੱਟ ਫੇਟ ਜ਼ਿਆਦੇ ਵੱਜ ਵੱਜ ਬਾਬਾ ਫੇਰ?
ਤੇ ਬਾਬਾ ਜਦੋਂ ਕੁੱਟ ਤੇ ਤੇ ਕੁੱਟੇ ਗਏ ਜ਼ਿਆਦੇ, ਤੇ ਬੇਇੱਜ਼ਤੀ ਮੰਨ ਗਏ, ਬੇਇੱਜ਼ਤੀ ਮੰਨ ਗਏ।
ਹਾਂ। ਅੱਛਾ। ਹਾਂ
ਤੇ ਜਿਹੜੇ ਸਾਡੇ ਨਾਲ ਦੇ ਸੀ ਸਾਲੇ ਮੁੱਕਰ ਗਏ ਭਾਈ।
ਅੱਛਾ,
ਸਾਡੇ ਨਾਲ ਸਾਡਾ ਰੈਂਟੂ ਸੀ ਲੁਹਾਰੇ ਵਾਲਾ, ਰੈਂਟੂ ਵੀ ਮੁੱਕਰ ਗਿਆ।
ਹਾਂ। ਅੱਛਾ।
ਰੈਂਟੂ ਨੇ ਕਿਹਾ ਵੀ ਜੇ ਮੈਂ ਵੀ ਉਹਨਾਂ ਨਾਲ ਦਾ ਹੋ ਗਿਆ ਤਾਂ ਗੱਡੀਆਂ ਕੌਣ ਲਿਆਊ, ਵੀ ਇਹਨਾਂ ਨੇ ਗੱਡੀਆਂ ਘੇਰ ਲੈਣੀਆਂ।
ਹਾਂ ਹਾਂ।
ਉਹ ਕਹਿੰਦਾ ਵੀ ਉਹ ਸਾਡਾ ਕੋਈ ਲੈਣਾ ਦੇਣਾ ਨਹੀਂ ਉਹਨਾਂ ਨਾਲ, ਨਾ ਉਹਨਾਂ ਨੂੰ ਫੜੋ, ਵੀ ਉਹ ਤਾਂ ਸਾਡੇ ਨਾਲ ਕਨੈਕਟਰ ਸੀ ਭਰਾਵੋ, ਭੱਜ ਗਏ।
ਅੱਛਾ, ਠੀਕ ਹੈ। ਹਾਂ
ਤੇ ਅਸੀਂ ਬੈਠੇ, ਇੱਕ ਗੱਡੀ ਖੜੀ ਸੀ ਦਸ ਚੱਕੀ, ਉਦੋਂ ਦਸ ਚੱਕੀਆਂ ਬਾਈ ਤੇਰਾਂ ਆਈਆਂ ਆਈਆਂ ਸੀ।
ਹਾਂ ਹਾਂ। ਬਾਈ ਤੇਰਾ ਫਿਰ ਏ ਆਈ ਬਾਅਦ ਚ ਨਾ। ਹੂੰ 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 ਹੂੰ
ਹਾਂ, ਅਸੀਂ ਉਹਦੇ ਡੰਡੇ ਤੇ ਚੜੇ ਬੈਠੇ ਤਾਂ ਲੁਕੇ। ਤੇ ਮੈਂ ਕਿਹਾ ਉਹ ਕਿਤੇ ਗੱਡੀ ਨਾ ਤੋਰ ਲੇ, ਵੀ ਫੇਰ ਕੀ ਕਰਾਂਗੇ।
ਹੂੰ ਹੂੰ ਹੂੰ।
ਉਹ ਕਹਿੰਦਾ ਹੁਣ ਤਾਂ ਤੁਰਦਾ ਨਹੀਂ। ਉਹ ਕਿਰਪਾਨਾਂ ਕੱਢੀ ਫਿਰਨ ਬਾਈ, ਬੰਦੇ ਹੋ ਗਏ ਬਾਹਲੇ ਇਕੱਠੇ।
ਅੱਛਾ ਅੱਛਾ।
ਤੇ ਜਾਨ ਨਹੀਂ ਦੇਣੇ, ਟੱਕਰੇ ਕਰ ਦਿਆਂਗੇ। ਮੈਂ ਸਾਡੀਆਂ ਲੱਤਾਂ ਫਰਨ ਫਰਨ ਵੱਜਣ ਉੱਤੇ ਬੈਠ ਜਾਂਦੇ। ਮੈਂ ਕਿਹਾ ਰਹਿ ਵੀ ਦੋਨੇ ਹੀ ਗਏ ਕੰਜਰ ਦਿਆ, ਇਹ ਬਾਹਲੇ ਆ ਹਨਾ।
ਹਾਂ। ਅੱਛਾ।
ਵਿੱਚ ਅਸੀਂ ਕਸ਼ਮੀਰੇ ਭਾਊ ਦੀ ਲੱਤ ਲਾ ਲਈ, ਉਹਦੇ ਲੱਤ ਲੱਕੜ ਦੀ ਸੀ।
ਅੱਛਾ। ਅੱਛਾ।
ਸਾਨੂੰ ਲੜਦਿਆਂ ਨੂੰ ਸੰਤ ਨਾ ਥਿਆ ਵੀ ਉਹ ਕਰੇ ਮੇਰੇ ਢਾਬੇ ਤੇ ਗੋਲੀ ਚੱਲ ਗਈ।
ਹੂੰ।
ਉਹ ਬੈਠਾ ਡਿੱਗ ਪਿਆ ਉਹ।
ਅੱਛਾ।
ਮੈਂ ਗੇੜਾ ਦੇ ਕੇ ਲੱਤ ਖਿੱਚ ਲਈ।
ਹੂੰ।
ਆ ਮੇਰੀ ਲੱਤ ਆ, ਮੈਂ ਕਿਹਾ ਫੜਾ ਦੇ, ਸੱਟ ਬਹੁਤ ਮਾਰੂ। ਮੈਂ ਕਿਹਾ ਹਨਾ।
ਹੂੰ।
ਉਹ ਬੂਟ ਜਿਹਾ ਮੈਂ ਬਹੁਤ ਫੇਰਿਆ ਉਹਨਾਂ ਦੇ ਉਹਦੇ ਵਾਲੀ ਲੱਤ ਹੀ।
ਅੱਛਾ।
ਮੁੜ ਕੇ ਲੱਤ ਸੱਟ ਗਈ ਉਹਨੂੰ ਵਿਚਾਰੇ ਨੂੰ, ਲੱਤ ਨਾ ਥਿਆਵੇ ਆਪਦੀ।
ਹਾਂ।
ਉਹ ਕਹਿੰਦੇ ਬਾਈ ਛੱਡਣੇ ਨਹੀਂ, ਛੱਡਣਾ, ਮੇਰੀ ਲੱਤ ਲੈ ਕੇ ਕੁੜੀ ਆਵੇ ਨਾਲ।
ਹਾਂ। ਅੱਛਾ।
ਤੇ ਅਸੀਂ ਹੁਣ ਬੈਠੇ ਅਸੀਂ ਹੌਲੀ ਕਿਤੇ ਕਹਿੰਦਾ, ਜਦੋਂ ਉਹਨਾਂ ਨੇ ਡਿਊਟੀ ਲਾਤੀ ਮੁੰਡਿਆਂ ਦੀ, ਲੈ ਗੱਲ ਸੁਣ ਲਓ, ਕਹਿੰਦੇ ਸੌਣਾ ਨਹੀਂ, ਆਉਣਗੇ ਇੱਥੇ ਹੀ ਲੁਕੇ ਵੇ ਕਿਤੇ ਨੇੜੇ ਤੇੜੇ ਹੀ ਆ ਜੰਗਲ 'ਚ ਹੀ।
ਹੂੰ। ਹੂੰ। ਅੱਛਾ।
ਤੇ ਕਿੰਨਾ ਕੁ ਟਾਈਮ ਜੰਗਲ 'ਚ ਬੈਠਣਗੇ, ਜੋਕਾਂ ਖਾ ਜਾਣਗੀਆਂ, ਜਾਨਵਰ ਖਾ ਜੂ ਕੋਈ।
ਹਾਂ। ਹਾਂ।
ਤੇ ਬਾਹਰ ਨਿਕਲ ਕੇ ਚੀਕ ਮਾਰ ਦਿਓ, ਨੇਰੀ ਲਿਆ ਦਿਆਂਗੇ।
ਹਾਂ।
ਤੇ ਇੱਕ ਨੇ ਕਿਤੇ ਕਹਿਦਾ, ਕਹਿੰਦਾ ਯਾਰ ਦਾਰੂ ਦਾ ਨਸ਼ਾ ਲੈ ਗਿਆ ਤੜਕੇ ਭੁੱਲ ਜਾਣਾ। ਕਹਿੰਦਾ ਵਾਹ ਤੇਰੇ, ਇਹ ਨਹੀਂ ਭੁੱਲਦੇ ਫਿਰ ਅਸੀਂ।
ਹਾਂ।
ਕਹਿੰਦਾ ਹੁਣ ਹੁਣ ਲੜਾਈ ਆਰ ਜਾਂ ਪਾਰ ਦੀ ਆ।
ਹਾਂ। ਅੱਛਾ।
ਬਾਬਾ ਉਹ ਕਨੈਕਟਰ ਇਕੱਠੇ ਹੋ ਕੇ ਗੱਲਾਂ ਕਰਨ ਲੱਗ ਗਏ ਪਰਾਂ ਘੰਟੇ ਕੁ ਤੱਕ ਹਨਾ।
ਹਾਂ।
ਅਸੀਂ ਹੌਲੀ ਕਿਤੇ ਉਤਰੇ ਤੇ ਕੱਚੇ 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 ਅਸੀਂ ਬਈ ਗਾਂਹ ਲੰਘ ਗਏ।
ਹਾਂ।
ਗਾਂਹ ਨੇੜੇ ਢਾਬਾ ਸੀ ਇੱਕ, ਨਾਲ ਹੀ ਛੇ ਚੱਕੀ ਗੱਡੀ ਖੜੀ ਜਗਰਾਉਂ ਦੀ ਸੀ, ਉਹਦਾ ਦਰਵਾਜ਼ਾ ਖੜਕਾ ਲਿਆ ਜਾ ਕੇ।
ਅੱਛਾ। ਅੱਛਾ।
ਬਾਪੂ ਸੀ ਉਹਦੇ ਚ, ਕਹਿੰਦਾ ਕਿਹੜੇ ਆ?
ਹਾਂ।
ਮੈਂ ਕਿਹਾ ਅਸੀਂ ਆ ਬਾਈ ਮੋਗੇ ਤੋਂ ਆ, ਮਾੜਾ ਖੋਲੀ ਯਾਰ ਬਿਪਤਾ ਪੈ ਗਈ।
ਹਾਂ। ਹੂੰ।
ਉਹਨੇ ਉਹ ਗੇਟ ਖੋਲਿਆ, ਮੈਂ ਕਿਹਾ ਬਾਪੂ ਸਤਿ ਸ਼੍ਰੀ ਅਕਾਲ, ਆ ਜਾਓ ਅੰਦਰ, ਆ ਜਾਓ ਅੰਦਰ, ਆ ਜਾਓ ਪੁੱਤ।
ਹੂੰ। ਹੂੰ।
ਸ਼ਾਇਦ ਬਾਪੂ ਦਾ ਨਹੀਂ ਰਿਹਾ ਹੋਣਾ ਹੁਣ।
ਹਾਂ।
ਤੇ ਅਸੀਂ ਉਹਦੇ ਕੋਲੇ ਬਹਿ ਗਏ। ਕੀ ਹੋ ਗਿਆ ਸ਼ੇਰਾ?
ਅੱਛਾ।
ਮੈਂ ਕਿਹਾ ਆਹ ਗੱਲ ਹੋ ਗਈ ਬਾਪੂ, ਮਾਰ ਦੇਣਗੇ।
ਹੂੰ।
ਮੈਂ ਕਿਹਾ ਯਾਰ ਬਾਹਲੇ ਆ। ਮੈਂ ਕਿਹਾ ਚੱਲਾਂ ਫਿਰ ਨਾਲ?
ਹੂੰ।
ਮੈਂ ਕਿਹਾ ਨਹੀਂ ਨਹੀਂ ਨਾਲ ਚੱਲ ਕੇ ਤੂੰ ਗੱਤਕੇ ਦਾ ਖਿਡਾਰੀ ਆ। ਮੈਂ ਕਿਹਾ ਤੂੰ ਦੱਸ ਨਾਲ ਜਾ ਕੇ ਮਰਾਉਣ ਨੂੰ ਫਿਰਦਾ। ਮੈਂ ਕਿਹਾ ਲੂੰਬੜੀ ਵਾਲੀ ਗੱਲ ਕਰਾਉਣ ਲੱਗਿਆ ਤੂੰ, ਤੂੰ ਨਾ ਜਾਈ ਨਾਲ।
ਹਾਂ।
ਮੈਂ ਕਿਹਾ ਸਾਡੇ ਤੂੰ ਸਾਨੂੰ ਇਹ ਤੋਂ ਕੱਢ।
ਹਾਂ।
ਮੈਂ ਕਿਹਾ ਆਪਾਂ ਗੱਡੀ ਅੱਗੇ ਪਿੱਛੇ ਲੈ ਚੱਲ ਵੀ ਆ ਢਾਬਿਆਂ ਤੇ ਆਉਣਗੇ ਉਹ।
ਹਾਂ।
ਚੱਲ ਕਹਿੰਦਾ ਐਂ ਕਰ ਲਓ।
ਅੱਛਾ।
ਅਸੀਂ ਬਈ ਗੱਡੀ ਸਟਾਰਟ ਕਰੀ ਬੁੜੇ ਦੇ ਨਾਲ, ਰਾਤ ਨੂੰ ਜੰਗਲ 'ਚ ਫੈਂਟਤੀ ਬੁੜੇ ਨੇ। ਬਾਬਾ ਦਲੇਰ ਵੇਖ ਕਿੰਨਾ ਵਿਚਾਰਾ, ਅਸੀਂ ਕਿੱਥੇ ਦੇਣ ਦੇਈਏ ਉਹਦਾ।
ਅੱਛਾ। ਹਾਂ।
ਉਹਨੇ ਤਾਂ ਭਰਾਵਾ ਬਾਰਡਰ ਤੇ ਆ ਲਾਈ, ਉਹ ਤਾਂ ਉੱਥੇ ਹੀ ਖੜੀਆਂ ਸੀ।
ਤੇ ਤੁਹਾਡੀਆਂ ਗੱਡੀਆਂ ਆਪਦੀਆਂ? ਅੱਛਾ।
ਉਹ ਤਾਂ ਸੀਗਾ ਹੀ ਸਾਡੇ ਨਾਲ ਤਾਂ, ਮੈਂ ਤੇ ਰੈਂਟੂ ਸੀ, ਦੂਜਾ ਉਹਦੇ ਨਾਲ ਸੀਗਾ, ਉਹ ਤੇ ਬੈਠੇ ਹੀ ਸੀ ਗੱਡੀਆਂ ਲਿਆਉਣ ਨੂੰ ਤਾਂ।
ਅੱਛਾ। ਅੱਛਾ ਅੱਛਾ ਅੱਛਾ, ਠੀਕ ਹੈ।
ਤੇ ਉਹਨਾਂ ਨੇ ਆਪਣੀਆਂ ਗੱਡੀਆਂ ਦੇ ਮਗਰ ਮੂਹਰੇ ਆਪਦੀਆਂ ਗੱਡੀਆਂ ਲਾ ਦਿੱਤੀਆਂ ਵੀ ਕੱਢਣ ਨਾ।
ਅੱਛਾ।
ਸਵੇਰਿਓਂ ਭਾਈ ਜਦੋਂ ਉੱਠੇ ਰੈਂਟੂ ਕਹਿੰਦਾ ਵੀ ਸਾਡੀਆਂ ਗੱਡੀਆਂ ਲੰਘਾਓ, ਸਾਡੀਆਂ ਗੱਡੀਆਂ ਦਾ ਕੀ ਕਸੂਰ ਆ, ਉਹਨਾਂ ਨੂੰ ਫੜ ਲਓ ਤੁਸੀਂ।
ਹੂੰ। ਹੂੰ। ਹੂੰ।
ਤੇ ਗੱਡੀਆਂ ਛੱਡ ਦਿੱਤੀਆਂ ਉਹਨਾਂ ਨੇ।
ਅੱਛਾ।
ਲੈ ਜਵਾਨਾ ਗੱਲ ਸੁਣ ਲੈ, ਕਹਿੰਦਾ ਜਾਂਦੇ ਸੁੱਕੇ ਹੈ ਨਹੀਂ ਇਹ।
ਹਾਂ।
ਅਸੀਂ ਬਾਰਡਰ ਤੇ ਖੜੇ ਤਾਂ ਕੰਜਰ ਦੇ ਬਾਰਡਰ ਤੇ ਆ ਗਏ ਮਗਰ ਭਾਈ, ਕਿਰਪਾਨਾਂ ਲਈ ਫਿਰ ਬਾਰਡਰ ਤੇ।
ਅੱਛਾ। ਅੱਛਾ।
ਉਹ ਮੈਂ ਕਿਹਾ ਭੱਜ ਓਏ, ਅਸਾਮ ਅਸਾਮ ਚ ਵੜ ਗਏ, ਅਸੀਂ ਬੰਗਾਲ ਚ ਸੀਗੇ।
ਅੱਛਾ।
ਮੈਂ ਕਿਹਾ ਅਸਾਮ ਚ ਵੜ ਗਏ ਭੱਜ ਕੇ, ਮੈਂ ਕਿਹਾ ਤਾਂ ਆ ਗਏ ਨਾ।
ਹਾਂ।
ਮੈਨੂੰ ਕਹਿੰਦੇ ਅਸਾਮ ਚ ਵੜ ਜਾਣਗੇ, ਇਹਨਾਂ ਨੇ ਕਿਹੜਾ ਕਾਗਜ਼ ਚੈੱਕ ਕਰਾਉਣੇ ਆ ਬੰਦਿਆਂ ਦੇ।
ਹਾਂ।
ਮੈਂ ਕਿਹਾ ਫੇਰ ਵੀ ਕੋਲੇ ਕਿਰਪਾਨ ਹੈ, ਸਾਡਾ ਦਿਮਾਗ ਕੰਮ ਕਰ ਗਿਆ।
ਹਾਂ।
ਮੈਂ ਕਿਹਾ ਸਿੰਦੇ ਦੇ ਤਾਂ ਕਾਗਜ਼ ਦੂਜੇ ਆ ਓਏ, ਡੁਪਲੀਕੇਟ ਹੈ ਤਾਂ।
ਅੱਛਾ। ਹਾਂ। ਅੱਛਾ।
ਆ ਜਾ ਆਰਟੀਓ ਕੋਲੇ ਚੱਲੀਏ।
ਹਾਂ।
ਅਸੀਂ ਆਰਟੀਓ ਕੋਲੇ ਵੱਜੇ, ਮੈਂ ਵੀ ਐਂ ਕਰਕੇ ਗੱਡੀ ਪਾਸ ਹੋ ਕੇ ਗਈ ਆ, ਡੁਪਲੀਕੇਟ ਕਾਗਜ਼ ਆਗਰਿਓਂ ਬਣੀ ਪਿਆ।
ਅੱਛਾ।
ਕਹਿੰਦਾ ਗੱਡੀ ਕਿੱਥੇ ਆ? ਮੈਂ ਵੀ ਗੱਡੀ ਗਾਂਹ ਗਈ ਆ ਤਾਂ ਵੀਹ ਪੱਚੀ ਕਿਲੋਮੀਟਰ ਫਲਾਨਾ ਹੋਟਲ ਉੱਥੇ ਖੜੀ ਆ ਨੰਬਰ।
ਹੂੰ।
ਤੇ ਬੰਦੇ ਆ ਉਹ ਫਿਰਦੇ ਆ।
ਪੁਆਤੀ ਸਕੀਮ ਹੈ।
ਉਹਨਾਂ ਨੇ ਸਾਡੇ ਨਾਲ ਪੁਲਿਸ ਭੇਜੀ, ਕਹਿੰਦਾ ਬੰਦੇ ਦੱਸੋ ਕਿੱਥੇ ਆ।
ਹੂੰ।
ਉਹਨਾਂ ਨੇ ਚੱਕ ਲਏ, ਜਾ ਕੇ ਗੱਡੀ ਚੱਕ ਲਿਆਂਦੀ।
ਅੱਛਾ। ਹਾਂ।
ਜਦੋਂ ਵੇਖਿਆ ਕਾਗਜ਼ ਡੁਪਲੀਕੇਟ ਲਿਆ ਕੇ ਸੰਗਲ ਲਾਤਾ।
ਅੱਛਾ।
ਦੂਜੀ ਗੱਡੀ 'ਚ ਚੜ੍ਹਾ ਤੇ ਉਹ ਕੱਪੜੇ ਕਢਾ ਕੇ, ਉਹ ਕਾਹਦੀ ਛੁੱਟਣੀ ਸੀ ਬਾਈ, ਜਿਹਦੇ ਕਾਗਜ਼ੀ ਦੋ ਨੰਬਰ ਦੇ, ਉਹ ਨਹੀਂ ਛੁੱਟਦੀ ਉੱਥੋਂ।
ਹਾਂ। ਅੱਛਾ। ਹਾਂ ਹਾਂ ਹਾਂ, ਚੋਰੀ ਦੀ ਹੋ ਗਈ।
ਬਹੁਤ ਖੜੀਆਂ ਲੱਕੜ ਲੁੱਕੜ ਵਾਲੀਆਂ ਗਲੀਆਂ ਉੱਥੇ।
ਅੱਛਾ।
ਮੈਂ ਕਿਹਾ ਵੀ ਚੱਲ ਆਪਾਂ ਹੁਣ ਸਾਈਕਲ ਤੇ ਤਾਂ ਕਰਤੇ ਸਾਲੇ, ਹੁਣ ਗਾਂਹ ਵੇਖਦੇ ਆ ਕੀ ਬਣਦਾ।
ਹਾਂ। ਅੱਛਾ।
ਉਹ ਹੋਰ ਔਖੇ ਹੋ ਗਏ ਭੈਣ ਦੇ, ਕਹਿੰਦੇ ਇਹਨਾਂ ਨੇ ਕੰਮ ਕਰਾਇਆ ਆਪਣਾ ਤੇ ਰੁਜ਼ਗਾਰ ਤੇ ਚਲਿਆ ਗਿਆ ਤੇ ਹੁਣ ਛੱਡਣੇ ਨਹੀਂ ਕਹਿੰਦਾ।
ਹਾਂ ਹਾਂ ਹਾਂ
ਮੈਂ ਕਿਹਾ ਆਪਾਂ ਨਵਾਂ ਪੰਗਾ ਲੈ ਲਿਆ ਰਣਜੀਤਿਆ, ਹੁਣ ਮੈਂ ਕਿਹਾ ਬਾਹਲੀ ਖੁੰਦ ਖਾਣਗੇ।
ਹਾਂ ਹਾਂ, ਤੇ ਖਾਣੇ ਹੀ ਆ ਬਾਈ।
ਉਧਰੋਂ ਮਾਲੇ ਵਾਲਾ ਫੁੱਫੜ ਮੇਰਾ ਜੋਰਾ, ਇਹ ਆਉਂਦਾ ਸੀਗਾ ਕਿਤੇ, ਇਹਨੂੰ ਮਿਲ ਪਏ ਵੀਹ ਪੁਰ ਮਿੱਠੂ ਦੇ ਹੋਟਲ ਤੇ।
ਹਾਂ। ਅੱਛਾ। ਹਾਂ। ਹੂੰ।
ਇਹਨੂੰ ਕਹਿੰਦੇ ਵੀ ਮਾਰ ਦਿਆਂਗੇ, ਕਹਿੰਦਾ ਮੇਰਾ ਐਂ ਕਰਕੇ ਵੀ ਸਾਲੇ ਦਾ ਮੁੰਡਾ ਹੀ ਆ ਮੇਰੇ ਦਾ, ਠੀਕ ਹੈ, ਅਸੀਂ ਐਂ ਕਰ ਦਿਆਂਗੇ।
ਰਿਸ਼ਤੇਦਾਰ ਹੈ। ਹੂੰ
ਉਹ ਕਹਿੰਦਾ ਫਿਰ ਮੈਂ ਨਾਲ ਹੀ ਆਉਂਗਾ, ਦੇਖੀ ਜਾਊ ਫਿਰ ਆ ਜਿਓ।
ਹੂੰ ਹੂੰ
ਬਾਬੂ ਕਹਿੰਦਾ ਵੀ ਇਹਨਾਂ ਨੂੰ ਟ੍ਰੇਨ ਚੜਾ ਦਿਓ,
ਹੂੰ
ਵੀ ਕੰਮ ਵਧਿਆ ਵਾ, ਵੀ ਤੁਸੀਂ ਇਹਨਾਂ ਨੂੰ ਗੱਡੀ ਨਾ ਨਾ ਰੱਖੋ, ਵੀ ਆਹ ਕੰਮ ਤੁਸੀਂ ਜਮਾਂ ਹੀ ਗਲਤ ਕਰਤਾ ਗੱਡੀ ਫੜਾਉਣ ਵਾਲਾ।
ਹੂੰ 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 ਹੂੰ
ਮੈਂ ਕਿਹਾ ਹੁਣ ਤੱਕ ਚੱਕ ਤੇ ਫੱਟੇ। ਕਹਿੰਦਾ ਉਹਦਾ ਸੇਠ ਮੇਰੇ ਕੋਲੇ ਪਤਾ ਕਿ ਸਾਡਾ ਕੀ ਕਸੂਰ ਸੀ।
ਹੂੰ।
ਮੈਂ ਕਿਹਾ ਜੋ ਲੜਾਈ ਹੋ ਗਈ ਕਸੂਰ ਕਿਹੜਾ ਪੁੱਛਦਾ ਇੱਥੇ, ਹਨਾ, ਵੀ ਜਦੋਂ ਸਾਨੂੰ ਮਾਰਨੀ ਪੈ ਗਿਆ ਹੁਣ ਅਸੀਂ ਕੀ ਕਰੀਏ ਯਾਰ।
ਹਾਂ, ਬਿਲਕੁਲ ਸਹੀ ਹੈ। ਹਾਂ।
ਮੈਂ ਕਿਹਾ ਸਾਡਾ ਹੀ ਦੋ ਆ, ਉਹ ਮੈਂ ਕਿਹਾ ਵੀਹ ਜਾਣੇ ਫਿਰਦੇ ਇਕੱਠੇ ਹੋਏ ਯਾਰ।
ਹੂੰ ਹੂੰ।
ਤੇ ਇਹਦਾ ਭਰਾਵਾ ਵੀਹ ਪਰ ਮਿੱਠੂ ਦੇ ਹੋਟਲ ਤੇ ਬਹਿ ਗਏ ਆ ਕੇ ਪੈਗ ਲਾਉਣ ਲੱਗ ਗਏ, ਉੱਥੇ ਖੜੇ ਰਹੇ ਤਾਂ ਦਸ ਦਿਨ ਬਈ।
ਅੱਛਾ।
ਅਸੀਂ ਗੱਡੀਆਂ ਭਰ ਲਈਆਂ ਤੇ ਅਸੀਂ ਵੀ ਤੁਰ ਪਏ।
ਹੂੰ
ਤੇ ਇਹਨਾਂ ਨੂੰ ਪਤਾ ਲੱਗ ਗਿਆ ਵੀ ਉਹਨਾਂ ਨੂੰ ਪਤਾ ਲੱਗ ਗਿਆ ਵੀ ਆਉਂਦੇ ਨਹੀਂ।
ਹੂੰ।
ਹੁਣ ਉਦੋਂ ਕੋਈ ਫੋਨ ਵਾਲਾ ਕੰਮ ਤਾਂ ਹੁਣ ਹੈ ਨਹੀਂ ਸੀ, ਜੇ ਦੂਜੀ ਗੱਡੀ ਜਾਊਗੀ ਤਾਂ ਭੇਜ ਦੇਊਗੀ।
ਹਾਂ ਹਾਂ
ਤੇ ਮੈਂ ਕਿਹਾ ਯਾਰ ਨਹੀਂ ਚੱਲਾਂਗੇ ਤਾਂ ਤੇਰੇ ਨਾਲ ਹੀ, ਅਸੀਂ ਟ੍ਰੇਨ ਟਰੂਨ ਨਹੀਂ ਚੜ੍ਹਦੇ ਯਾਰ।
ਹਾਂ।
ਉਹ ਕਹਿੰਦਾ ਨਹੀਂ ਬਾਊ, ਕਹਿੰਦਾ ਤੁਸੀਂ ਟ੍ਰੇਨ ਚੜੋ ਯਾਰ, ਮੋਗੇ ਆਓ ਤੁਸੀਂ।
ਹੂੰ ਹਾਂ।
ਤੇ ਇਹ ਬਾਈ ਉੱਥੋਂ ਗਾਂਹ ਤੁਰ ਪਏ, ਯੂਪੀ 'ਚ ਖੜ ਗਏ ਆ ਕੇ।
ਅੱਛਾ ਅੱਛਾ।
ਅਸੀਂ ਹੋਰ ਪੈਰ ਮਲ ਲਿਆ ਮਗਰ ਨੂੰ।
ਹਾਂ।
ਇੱਕ ਤਾਂ ਗੱਡੀ ਗਈ, ਜਿਹੜੀ ਦੂਜੀ ਸੀ ਉਹਦਾ ਭਾੜਾ ਗਿਆ, ਉਹ ਵੀ ਲੇਟ ਕਰਾਤੀ ਕਿੰਨੇ ਦਿਨ ਅਸੀਂ।
ਅੱਛਾ। ਹਾਂ।
ਤੇ ਮੋਗੇ ਆ ਗਏ ਲਈ ਦੇ ਦੇ ਅੱਗੜ ਪਿੱਛੜ ਅਸੀਂ ਮੋਗੇ ਆ ਗਏ।
ਅੱਛਾ।
ਤੇ ਚਲੋ ਫਿਰ ਤੈਨੂੰ ਪਤਾ ਫਿਰ ਕੀ ਹੋਣਾ ਹੁੰਦਾ, ਫਿਰ ਤਾਂ ਵਧੋ ਵਧੀ ਬਾਊ ਮੇਰੇ ਨਾਲ ਵਧੋ ਵਧੀ, ਐਂ ਕਰਤਾ ਤੁਸੀਂ ਫਲਾਨਾ ਕਰਤਾ ਹਨਾ, ਸਾਡਾ ਖਹਿੜਾ ਜੁੱਟ ਗਿਆ।
ਹਾਂ ਹਾਂ। ਅੱਛਾ।
ਤੇ ਜਾਣੀ ਪੂਰੀ ਟਸਰ ਪੂਰੀ ਪੈ ਗਈ ਸਾਰੀ।
ਪੈਣ ਗਈ ਸੀ ਉਹ ਤਾਂ।
ਹਾਂ।
ਹੂੰ।
ਕਿਉਂ?